ਜ਼ਿਲ੍ਹਾ ਲੁਧਿਆਣੇ ਦੇ ਪਿੰਡ ਆਲੀਵਾਲ'ਚ ਐਗਲੋਂ ਵਾਰ ਸ਼ਹੀਦਾਂ ਦੀ ਯਾਦਗਾਰ ਨੂੰ ਕੀਤਾ ਲੋਕ ਅਰਪਣ। ਇਸ ਮੌਕੇ ਹਲਕਾ ਦਾਖਾ ਦੇ ਇੰਚਾਰਜ ਡਾ.ਕੇ.ਐੱਨ. ਐੱਸ ਕੰਗ ਸ਼ਾਮਲ ਹੋਏ ਤੇ ਉਹਨਾਂ ਕਿਹਾ ਕਿ ਇਤਿਹਾਸਕ ਆਲੀਵਾਲ ਵਿਖੇ ਅਠਾਰਾਂ ਸੌ ਛਿਆਲੀ 'ਚ ਸਿੱਖਾਂ ਅਤੇ ਅੰਗਰੇਜ਼ਾਂ ਦਰਮਿਆਨ ਹੋਈ ਵੱਡੀ ਜੰਗ, ਜਿੱਥੇ ਅੰਗਰੇਜ਼ਾਂ ਦੇ ਕਈ ਆਲਾ ਅਫਸਰ ਤੇ ਵੱਡੀ ਗਿਣਤੀ 'ਚ ਅੰਗਰੇਜ਼ੀ ਸਿਪਾਹੀ ਮਾਰੇ ਗਏ ਸਨ, ਉੱਥੇ ਇਸ ਜੰਗ 'ਚ ਦਸ ਹਜ਼ਾਰ ਦੇ ਕਰੀਬ ਸਿੱਖ ਵੀ ਸ਼ਹੀਦ ਹੋਏ ਸਨ ਅਤੇ ਉਹਨਾਂ ਦੀ ਯਾਦ 'ਚ ਆਲੀਵਾਲ ਨੇੜੇ ਪਿੰਡ ਗੋਰਾਹੂਰ ਵਿਖੇ ਪਿਛਲੇ ਲੰਮੇ ਸਮੇਂ ਤੋਂ ਯਾਦਗਾਰ ਉਸਾਰੀ ਹੋਈ ਸੀ।
ਸਿੱਖਾਂ ਦੀ ਅੰਗਰੇਜ਼ਾਂ ਨਾਲ ਜਿਹੜੇ ਲੜਾਈਆਂ ਹੋਈ ਸੀ ਮਹਾਰਾਜਾ ਰਣਜੀਤ ਸਿੰਘ ਦੇ ਗੁਜ਼ਰਨ ਤੋਂ ਬਾਅਦ, ਉਹ ਆਪਣੇ ਸਾਰੇ ਇਹ ਸਤਲੁਜ ਦੇ ਕੰਢੇ ਹੋਈਆਂ ਸੀਗੀਆਂ ਤੇ ਇੱਥੇ ਆਲੀਵਾਲ'ਚ ਬਹੁਤ ਵੱਡਾ ਯੁੱਧ ਹੋਇਆ ਸੀਗਾ ਸਿੱਖਾਂ ਆਰਮੀ ਦਾ ਤੇ ਅੰਗਰੇਜ਼ਾਂ ਦਾ, ਤੇ ਉਹਦੀ ਯਾਦਗਾਰ 'ਚ ਇਹ ਸਮਾਰਕ ਬਣਿਆ। ਤਾਂ ਸ਼ਰਨਪਾਲ ਮੱਕੜ ਜੀ ਨੇ ਇਹਦੀ ਇਨੌਗਰੇਸ਼ਨ ਕੀਤੀ ਹੈ ਤੇ ਆਪਣੇ ਪੰਜਾਬ 'ਚ ਹੋਰ ਵੀ ਕਈ ਸਾਰੇ ਸ਼ਹੀਦਾਂ ਦੇ ਸਮਾਰਕ ਹੈ ਜਿਹੜੇ ਅੱਜ ਸਾਰੇ ਪੰਜਾਬ 'ਚ ਇਨੌਗਰੇਟ ਹੋ ਰਹੇ ਆ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਹਲਕਾ ਦਾਖਾ ਵਿਖੇ ਆਲੀਵਾਲ ਪੰਚਾਇਤ ਦੇ ਵਿੱਚ ਜਿਹੜਾ ਗੋਰੂਹੁਰ ਪਿੰਡ ਹੈਗਾ, ਉੱਥੇ ਇੱਕ ਇਹ ਸਮਾਰਕ ਗੋਰਾਹੁਰ ਦੀ ਪਿੰਡ ਦੇ ਵਿੱਚ ਇਹ ਸਮਾਰਕ ਪਹਿਲਾਂ ਬਣੀ ਹੋਈ ਸੀਗੀ। ਇੱਥੇ ਅਠਾਰਾਂ ਸੌ ਛਿਆਲੀ ਵਿੱਚ ਇੱਥੇ ਐਂਗਲੋ ਸਿੱਖ ਜਿਹੜੀ ਵਾਰ ਹੋਈ ਸੀਗੀ, ਜਿਹੜੇ ਕਿ ਸਾਰਿਆਂ ਨੂੰ ਆਪਣੇ ਇੱਥੇ ਪਤਾ ਹੀ ਹੈ ਤਕਰੀਬਨ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਮੌਤ ਤੋਂ ਬਾਅਦ ਇੱਥੇ ਅੰਗਰੇਜ਼ਾਂ ਨੇ ਇੱਥੇ ਪੰਜਾਬ ਨੂੰ ਆਪਣੇ ਕਬਜ਼ੇ ਵਿੱਚ ਲੈਣ ਵਾਸਤੇ ਹਮਲੇ ਕੀਤੇ ਸੀਗੇ। ਉੱਥੋਂ ਤੋਂ ਬਾਅਦ ਇਸ ਪਿੰਡ 'ਤੇ ਜਦੋਂ ਹਮਲਾ ਹੋਇਆ, ਇੱਥੇ ਸਿੱਖਾਂ ਨੇ ਕਾਫੀ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਵੀ ਕੀਤਾ ਸੀਗਾ, ਪਰ ਇਹ ਕੁਛ ਗੱਦਾਰੀ ਬੰਦਿਆਂ ਕਰਕੇ ਇਹ ਅਸੀਂ ਚੋਣ ਹਾਰ ਆਪਣਾ ਇਹ ਵਾਰ ਹਾਰ ਗਏ ਸੀਗੇ। ਤਾਂ ਉਸ ਤੋਂ ਬਾਅਦ ਇਹਦੀ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਇੱਥੇ ਅੰਗਰੇਜ਼ਾਂ ਨੇ ਇਹ ਬਣਵਾਈ ਸੀਗੀ, ਪਰ ਉਸ ਤੋਂ ਬਾਅਦ ਇਹ ਆਉਂਦੀਆਂ ਸਰਕਾਰਾਂ ਨੇ ਇਹਨੂੰ ਸੰਭਾਲਿਆ ਤੇ ਪਰ ਇਹ ਤਾਂ ਹੁਣ ਨਵੀਨੀਕਰਨ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਦੇ ਹੇਠ ਇਹ ਸਮਾਰਕ ਨੂੰ ਦੁਬਾਰਾ ਤੋਂ ਨਵੇਂ ਸਿਰੇ ਤੋਂ ਨਵੀਨੀਕਰਨ ਦਾ ਕੀਤਾ ਗਿਆ ਹੈ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਮਾਨ ਸਾਹਿਬ ਜੀ ਦਾ। ਜਿਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਮਾਨ ਸਾਹਿਬ, ਸਾਡੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਸ਼ਹੀਦਾਂ ਨੂੰ ਉਹਨਾਂ ਦੇ ਸਮੇਂ-ਸਮੇਂ ਅਨੁਸਾਰ ਉਹਨਾਂ ਸ਼ਹੀਦੀ ਦਿਵਸ ਦੇ ਉੱਪਰ, ਉਹਨਾਂ ਦੇ ਜਨਮ ਦਿਨ ਦੇ ਮੌਕੇ ਉੱਪਰ ਹਮੇਸ਼ਾ ਯਾਦ ਰੱਖਦੀ ਹੈ ਔਰ ਇਹ ਬਹੁਤ ਹੀ ਵੱਡਾ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ, ਔਰ ਜੋ ਇਸ ਤਰ੍ਹਾਂ ਦੀ ਯਾਦਾਂ ਨੂੰ ਉਹਨਾਂ ਨੇ ਸੰਭਾਲ ਕੇ ਰੱਖਿਆ ਹੈ ਤੇ ਅੱਗੇ ਯਾਦ ਰੱਖ ਰਹੀ ਹੈ ਜੀ।
ਬੋਲੇ ਸੋ ਨਿਹਾਲ।
Okay, thank you.